ਇਸ ਵੇਲੇ ਦੀ ਮੰਦਭਾਗੀ ਖਬਰ ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਤੋਂ ਆ ਰਹੀ ਹੈ, ਜਿੱਥੇ ਸੜਕ ਤੇ ਪ੍ਰਾਇਮਰੀ ਸਕੂਲ ਦੀ ਅਧਿਆਪਿਕਾ ਬੇਹੋਸ਼ੀ ਦੀ ਹਾਲਤ 'ਚ ਮਿਲੀ ਹੈ, ਜਿਸ ਨੂੰ ਲੋਕਾਂ ਨੇ ਚੁੱਕ ਕੇ ਜਦੋਂ ਗੁਰਦਾਸਪੁਰ ਦੇ ਸਿਵਲ ਹਸਪੀਟਲ ਪਹੁੰਚਾਇਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਉੱਥੇ ਹੀ ਮ੍ਰਿਤਕ ਅਧਿਆਪਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹੋ ਸਕਦਾ ਹੈ ਕਿ ਕਿਸੇ ਵਾਹਨ ਨੇ ਉਸ ਨੂੰ ਸਾਈਡ ਜਾਂ ਟੱਕਰ ਮਾਰ ਦਿੱਤੀ ਹੋਵੇ। ਫਿਲਹਾਲ ਉਹਨਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਪੁਲਿਸ ਵੱਲੋਂ ਅਧਿਆਪਕਾ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤਾਂ ਜੋ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇ। ਮ੍ਰਿਤਕ ਦੀ ਪਹਿਚਾਣ ਬਲਜੀਤ ਕੌਰ, ਉਮਰ 38 ਸਾਲ, ਪਤਨੀ ਸਵਰਗੀ ਹਰਜਿੰਦਰ ਸਿੰਘ, ਵਾਸੀ ਰਾਮਦਾਸ ਕਲੋਨੀ, ਸਾਹਮਣੇ ਸਰਕਾਰੀ ਆਈਟੀਆਈ ਗੁਰਦਾਸਪੁਰ ਵਜੋਂ ਹੋਈ ਹੈ।
ਮੈਂ ਅਨੁਭਵ ਗੁਪਤਾ, ਸਿੱਖਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ। ਅੱਜ ਅਚਾਨਕ ਹੀ ਮੈਸੇਜ, WhatsApp ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ, ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ, ਬਲਾਕ ਦੀਨਾਨਗਰ 2 ਵਿਖੇ ਐਸੋਸੀਏਟ ਟੀਚਰ ਸੇਵਾ ਨਿਭਾ ਰਹੇ ਸੀ, ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਆ। ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬਣਦੀ ਕਾਰਵਾਈ ਕੀਤੀ ਜਾਵੇ।
ਕਿੱਥੇ ਐਕਸੀਡੈਂਟ ਹੋਇਆ? ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇਹਨਾਂ ਦਾ ਐਕਸੀਡੈਂਟ ਭੁੱਲੇ ਚੱਕ ਰੋਡ ਤੇ ਹੋਇਆ ਹੈ, ਤਿਬੜੀ ਰੋਡ ਤੇ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ?
ਇਹ ਸਵੇਰੇ 8, 8:15 ਦੇ ਕਰੀਬ ਦੀ ਘਟਨਾ ਹੈ।
ਮੈਡਮ ਕਿੱਥੇ ਜਾ ਰਹੇ ਸੀ? ਡਿਊਟੀ ਤੇ ਆ ਰਹੇ ਸੀ, ਜਾ ਰਹੇ ਸੀ?
ਮੈਡਮ ਆਪਣੇ ਘਰ ਤੋਂ ਸਕੂਲ ਡਿਊਟੀ ਤੇ ਆ ਰਹੇ ਸੀ।
ਤੇ ਇਹ ਕਿੱਥੇ ਰਹਿਣ ਵਾਲੇ ਹੈਗੇ ਨੇ ਤੇ ਕਿੱਥੇ ਜਾ ਰਹੇ ਸੀ ਇਹ?
ਮੈਡਮ ਸਰਕਾਰੀ ਆਈਟੀਆਈ ਦੇ ਵੇਰਕਾ ਮਿਲਕ ਪਲਾਂਟ ਦੇ ਲਾਗੇ ਦੀ ਰਿਹਾਇਸ਼ ਹੈ ਇਹਨਾਂ ਦੀ ਤੇ ਉਹਨਾਂ ਦੇ ਉਧਰ ਪੇਕੇ ਘਰ ਨੇ।
ਕਿਹੜੀ ਜਗ੍ਹਾ ਤੇ?
ਇਹ ਨਵੇਂ ਸ਼ਾਲੇ।
ਤੇ ਪਰਿਵਾਰ ਵਿੱਚ ਕੌਣ ਕੌਣ ਹੈਗਾ ਵਾ ਇਸ ਵੇਲੇ?
ਪਰਿਵਾਰ ਵਿੱਚ ਅੱਜ ਤੋਂ 2-2.5 ਸਾਲ ਪਹਿਲਾਂ ਇਹਨਾਂ ਦੇ ਪਤੀ ਜੀ ਦੀ ਵੀ ਡੈਥ ਹੋ ਗਈ, ਅਚਾਨਕ ਐਕਸੀਡੈਂਟ ਹੋਇਆ ਸੀ, ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਪਿੱਛੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਰਹਿ ਗਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਇਹਦੇ ਕਿੱਥੇ ਜਾ ਰਹੀ ਸੀ?
ਉਹ ਬੇਟੀ ਸਾਡੀ ਤੇ ਦਾ ਰਿਹਾਇਸ਼ ਤੇ ਗੁਰਦਾਸਪੁਰ ਆ, ਗੌਰਮੈਂਟ ਆਈਟੀਆਈ ਦੇ ਸਾਹਮਣੇ, ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਸੀ। ਕੱਲ ਦੀ ਛੁੱਟੀਆਂ ਨੇ ਬੱਚਿਆਂ ਨੂੰ, ਤੇ ਅੱਜ ਸਵੇਰੇ ਤਕਰੀਬ 7:30 ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ। ਮਚਲੇ ਸਕੂਲ 'ਚ ਟੀਚਰ ਲੱਗੀ, ਠੀਕ ਹੈ ਜੀ, ਪ੍ਰਾਇਮਰੀ ਸਕੂਲ। ਤੇ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਭੁੱਲੇ ਚੱਕ ਪਿੰਡ ਆ ਨਾ ਕਲੋਨੀ, ਪੁਲ ਤੋਂ, ਨਹਿਰ ਤੋਂ ਅਗਲੇ ਪਾਸੇ, ਉੱਥੇ ਆਣ ਕੇ ਤੇ ਉਹ ਡਿੱਗੀ ਆ। ਤੇ ਡਿੱਗੀ ਆ ਤੇ ਸਾਨੂੰ ਲੋਕਾਂ ਨੇ ਦੱਸਿਆ, ਅਸੀਂ ਵੀ ਸਮਗਰੀ ਮਾਲਕ ਨਾਲ ਤੇ ਆ, ਅਸੀਂ ਆਏ ਤੇ ਉਹ ਵੇਖਿਆ ਤੇ ਜਦੋਂ ਚੁੱਕ ਕੇ ਹਸਪਤਾਲ ਪਹੁੰਚਾਈ ਤੇ ਉਹ ਮਤਲਬ ਕਿ ਮੌਕੇ ਤੇ ਕੋਈ ਉਹਦੇ ਕੋਈ ਮਤਲਬ ਕੋਈ ਐਕਸੀਡੈਂਟ ਨਹੀਂ ਹੋਇਆ, ਕੋਈ ਚੀਜ਼ ਨਹੀਂ ਵੱਜੀ। ਪਤਾ ਅਚਾਨਕ ਡਿੱਗੀ ਆ ਆਪਣੇ ਆਪ, ਪਤਾ ਨਹੀਂ ਕੀ ਹੋਇਆ, ਕੋਈ ਉਹਦਾ ਸੱਟ ਨਹੀਂ, ਕੋਈ ਕੁਛ।
ਹੋਰ ਕੋਈ ਪੁੱਛਣ ਲੱਗਾ ਵੀ ਕੀ ਹੋਇਆ ਕੀ ਨਹੀਂ?
ਨਾ, ਕੱਖ ਨਹੀਂ ਪਤਾ ਸਾਨੂੰ। ਤਾਂ ਡਾਕਟਰਾਂ ਨੇ ਦੱਸਿਆ ਵੀ ਇਹਦੀ ਡੈਥ ਹੋ ਗਈ।
ਤੇ ਕਿੰਨੇ ਬੱਚੇ ਨੇ ਤੇ ਜਾਂ ਪਹਿਲਾਂ ਇਹਨਾਂ ਚ ਕੌਣ ਕੌਣ?
ਇਹਦੇ ਘਰ ਵਾਲਾ ਜਾਂ ਉਹਦੀ ਕਰੀਬ 2 ਸਵਾ ਦੋ ਸਾਲ ਪਹਿਲਾਂ ਫੌਜ ਚ ਰਿਟਾਇਰ ਆਣ ਕੇ ਦੁਬਾਰਾ ਭਰਤੀ ਹੋਇਆ, ਉਹਦੀ ਡੈਥ ਹੋ ਗਈ। ਹਾਂਜੀ, ਇਹਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ। ਲੜਕੀ ਦੀ ਵੱਡੀ ਕੋਈ 13 14 ਸਾਲ ਦੀ ਹੈ, ਛੋਟੀ ਕੋਈ 2-3 ਸਾਲ ਛੋਟੀ ਹੈ, ਬੇਟਾ ਬਿਲਕੁਲ ਛੋਟਾ 8 ਸਾਲ ਦਾ। ਉਹ ਤਿਵੜੀ ਸੈਂਟਰ ਸਕੂਲ ਚ ਪੜ੍ਹਦੇ ਆ ਤਿੰਨੇ ਬੱਚੇ ਤਿਵੜੀ।
ਪੁਲਿਸ ਨੂੰ ਸੂਚਿਤ ਕਰਤਾ ਜੀ?
ਆ ਪੁਲਿਸ ਨੂੰ ਸੂਚਿਤ ਕਰਤਾ, ਪੁਲਿਸ FIR ਦਰਜ ਕਰਕੇ ਤੇ ਹੁਣੇ ਆਪਣਾ ਪੋਸਟਮਾਰਟਮ ਦੀ ਜੋ ਡਾਕਟਰੀ ਕਾਰਵਾਈ ਕਰਕੇ ਸਾਨੂੰ ਲਾਸ਼ ਹਵਾਲੇ ਕਰਨ ਵਾਲੇ।